ਸਦਕਾ ਸਾਡੇ ਸਾਨੂੰ ਤੁਹਾਡੇ ਦਰਸ਼ਨਦਾਰ ਹੋਏ। ਵੀਰ ਮਨਜੀਤ ਸਿੰਘ ਸਾਹਿਬ ਜੀ ਕਵੀਸ਼ਰ ਸਾਹਿਬਾਨ, ਜਿਨ੍ਹਾਂ ਨੇ ਰਾਤ ਆਪਣੇ ਘਰ ਵੀ ਰੱਖਿਆ, ਬੜੀ ਸੇਵਾ ਕੀਤੀ। ਮੇਰੇ ਕੋਲ ਸ਼ਬਦ ਨਹੀਂ ਮੈਂ ਉਸ ਵੀਰ ਦੀ ਤਾਰੀਫ ਕਰ ਸਕਾਂ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ, ਮਾਤਾ ਜੀ, ਉਹਨਾਂ ਦੇ ਭੈਣ ਜੀ, ਬੱਚਿਆਂ ਨੇ ਐਉਂ ਮਹਿਸੂਸ ਕਰਾਇਆ ਕਿ ਜਿਵੇਂ ਸਾਡਾ ਆਪਣਾ ਘਰ ਹੁੰਦਾ। ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਅਸੀਂ ਬੇਗਾਨੇ ਘਰ ਵਿੱਚ ਬੈਠੇ ਹਾਂ। ਮੈਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਜ਼ਿੰਦਗੀ ਦੇ ਪੀਰੀਅਡ ਅੰਦਰ ਫਿਰ ਤੁਹਾਡੇ ਦਰਸ਼ਨਦਾਰਿਆਂ ਦਾ ਸੁਭਾਗ ਪ੍ਰਾਪਤ ਹੋਇਆ, ਮੈਂ ਤੁਹਾਡੇ ਦਰਸ਼ਨਦਾਰੇ ਕਰਾਂਗਾ। ਪ੍ਰਧਾਨ ਜੀ ਨਾਲ ਵਿਚਾਰ ਚੱਲ ਰਹੀ ਸੀ ਕਿ ਅਸੀਂ ਪਹਿਲਾਂ ਤੁਹਾਡੇ ਬਹੁਤ ਦਰਸ਼ਨਦਾਰੇ ਕਰਦੇ ਰਹੇ। ਜਦੋਂ ਬੰਦੇ ਦੀਆਂ ਲੋੜਾਂ ਵੱਧ ਜਾਣ, ਉਹ ਹੀ ਸੰਸਾਰ ਦੀਆਂ ਲੋੜਾਂ ਨੇ। ਅਸੀਂ ਆਪਣਾ ਸੂਬਾ ਛੱਡਿਆ, ਤੁਹਾਨੂੰ ਛੱਡਿਆ, ਸੱਤ ਸਮੁੰਦਰਾਂ ਤੋਂ ਪਾਰ ਜਾਣਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਨੌ ਸੰਨ ਤੋਂ ਲੈ ਕੇ ਦੋ ਹਜ਼ਾਰ ਬਾਈ ਸੰਨ ਤੱਕ ਕਦੇ ਛੇ ਮਹੀਨੇ ਕੈਨੇਡਾ, ਕਦੇ ਛੇ ਮਹੀਨੇ ਅਮਰੀਕਾ, ਫਿਰ ਕਦੇ ਛੇ ਮਹੀਨੇ ਕੈਨੇਡਾ, ਕਦੇ ਛੇ ਮਹੀਨੇ ਅਮਰੀਕਾ। ਇਹ ਲੰਮਾ ਸਮਾਂ ਲੰਘ ਗਿਆ। ਨਹੀਂ ਤੇ ਪਹਿਲਾਂ ਤੁਹਾਡੇ ਦੀਦਾਰ ਕਰਦੇ ਰਹੇ ਹਾਂ, ਹੁਣ ਫਿਰ ਤੁਹਾਡੇ ਦਰਸ਼ਨਦਾਰਿਆਂ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਬਹੁਤ ਬਹੁਤ ਧੰਨਵਾਦ ਕਰਕੇ ਗੁਰੂ ਕੀ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਰਦਾਰ ਹਰਜੀਤ ਸਿੰਘ ਜੀ ਉਹਨਾਂ ਦੇ ਸਹਿਯੋਗੀਆਂ ਦਾ, ਵੀਰ ਮਨਜੀਤ ਸਿੰਘ ਸਾਹਿਬ ਜੀ ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਕੇ ਹੋਈਆਂ ਭੁੱਲਾਂ ਦੀ ਖਿਮਾ ਮੰਗ ਕੇ ਫਤਿਹ ਅਰਜ਼ ਕਰਦਾ ਹਾਂ। ਆਪ ਨੇ ਉੱਤਰ ਚੜ੍ਹਦੀ ਕਲਾ ਅੰਦਰ ਦੇਣ ਦਾ ਯਤਨ ਕਰਨਾ। ਅਗਲਾ ਪ੍ਰੋਗਰਾਮ ਸਕੱਤਰ ਸਾਹਿਬ ਉਹਨਾਂ ਦੇ ਰਸਨਾ ਤੋਂ ਸਰਵਣ ਕਰੋ। ਇਤਿਹਾਸ ਦੀਆਂ ਵਿਤਾਰਾਂ ਕਰਦੇ ਹੋਈਆਂ ਭੁੱਲਾਂ ਦੀ ਖਿਮਾ। ਇਹ ਢਾਡੀ ਜਥਾ ਭਾਈ ਲਖਵੀਰ ਸਿੰਘ ਕੋਮਲ, ਪਿੰਡ ਤਾਜੇ ਚੱਕ ਦੀ ਗੁਰਦੁਆਰਾ ਸੰਨ ਸਾਹਿਬ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਸਾਥ ਦਿੰਦੇ ਨੇ ਸਰੰਗੀ ਮਾਸਟਰ ਵੀਰ ਅੰਗਰੇਜ਼ ਸਿੰਘ ਜੀ ਬੀਏ, ਕੋਟ ਖਾਲਸਾ ਸ਼੍ਰੀ ਅੰਮ੍ਰਿਤਸਰ ਸਾਹਿਬ। ਢਾਡੀ ਵੀਰ ਵਿਕਰਮਜੀਤ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਗੁਰਬਾਜ ਸਿੰਘ ਜੀ ਤਰਨਤਾਰਨ। ਇਹ ਚਾਰੇ ਵੀਰ ਤੁਹਾਡੀ ਸੇਵਾ ਵਿੱਚ ਹਾਜ਼ਰ ਹੁੰਦੇ। ਐਡਰੈਸ ਛਪਿਆ ਸਾਡੇ ਕੋਲ ਹੈ, ਕਿਸੇ ਵੀਰ ਨੇ ਐਡਰੈਸ ਲੈਣਾ ਹੋਵੇ ਲੈ ਸਕਦੇ ਹੋ। ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਵਿੱਚ ਆਓ, ਸੀਸ ਝੁਕਾ ਕੇ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਕੋਮਲ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿਨ੍ਹਾਂ ਨੇ ਆਪ ਨੂੰ ਡੇਢ ਘੰਟੇ ਗੁਰਬਾਣੀ ਰਾਹੀਂ, ਵਾਰਾਂ ਰਾਹੀਂ ਆਪ ਜੀ ਨੂੰ ਗੁਰੂ ਜਸ ਨਾਲ ਜੋੜਿਆ ਹੈ। ਹੁਣ ਇੱਕ ਛੋਟੀ ਜੀ ਬੱਚੀ ਨਵਨੀਤ ਕੌਰ, ਦੋ ਮਿੰਟ ਦੀ ਇੱਕ ਕਵਿਤਾ ਹੈ। ਉਸ ਤੋਂ ਬਾਅਦ ਭਾਈ ਸੇਵਾ ਭਾਈ ਮੰਝ ਸੇਵਾ ਸੁਸਾਇਟੀ ਸਰਦਾਰ ਸ਼ਿੰਗਾਰਾ ਸਿੰਘ ਉਹਨਾਂ ਦੇ ਜੱਥੇ ਵੱਲੋਂ ਵੀ ਪੰਜ ਮਿੰਟ ਦੀ ਹਾਜ਼ਰੀ ਉਹਨਾਂ ਵੀ ਭਰਨੀ ਹੈ, ਉਹਨਾਂ ਨੂੰ ਵੀ ਟਾਈਮ ਦਿੱਤਾ ਜਾਣਾ ਹੈ। ਉਸ ਤੋਂ ਬਾਅਦ ਅਗਰ ਟਾਈਮ ਬਚਿਆ ਤੇ ਅਸੀਂ ਹੋਰ ਕਿਸੇ ਨੂੰ ਕੋਸ਼ਿਸ਼ ਕਰਾਂਗੇ ਟਾਈਮ ਦੇਣ ਦੀ।
ਤੇ ਹੁਣ ਦੋ ਮਿੰਟ ਵਾਸਤੇ ਬੱਚੀ ਨਵਨੀਤ ਕੌਰ ਜੀ। ਵਾਹਿਗੁਰੂ ਦਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਮੈਂ ਬਾਤ ਸੁਣਾਵਾਂ ਬਾਬੇ ਬੋਤੇ ਗਰਜਿਆਂ ਦੀ, ਸੁੱਖਾ ਸਿੰਘ ਮਹਿਤਾਬ ਸਿੰਘ ਤੇ ਬੰਦੇ ਬਹਾਦਰ ਵਰਗਿਆਂ ਦੀ। ਹਰਮੰਦਰ ਵਿੱਚ ਪਹੁੰਚ ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ ਏ, ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਆਓ ਤੁਹਾਨੂੰ ਮੈਂ ਬਾਤ ਸੁਣਾਵਾਂ ਬਾਬੇ ਬੋਤੇ ਗਰਜਿਆਂ ਦੀ, ਸੁੱਖਾ ਸਿੰਘ ਮਹਿਤਾਬ ਸਿੰਘ ਤੇ ਬੰਦੇ ਬਹਾਦਰ ਵਰਗਿਆਂ ਦੀ। ਹਰਮੰਦਰ ਵਿੱਚ ਪਹੁੰਚ ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ ਏ, ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਬਾਬੇ ਦੀਪ ਸਿੰਘ ਵਾਹੀ ਲੀਕਰ ਜੰਗ ਮੈਦਾਨੇ ਜਾਵਣ ਲਈ, ਉਹੀ ਪੱਟਿਓ ਪੈਰ ਜਿਨ੍ਹਾਂ ਨੂੰ ਚਾ ਸ਼ਹਾਦਤ ਪਾਵਣ ਲਈ, ਰੋਹ ਨਾਲ ਭਰੇ।